ਮਹਿਕਮੇ ਆ, ਉਹਨਾਂ ਦੀ ਸਾਰਿਆਂ ਦੀ ਮੀਟਿੰਗ ਕੀਤੀ ਹੈ ਔਰ ਬੜੀ ਪੋਜ਼ਿਟਿਵ ਮੀਟਿੰਗ ਜਿਹੜੀ ਹੋਈ ਹੈ। ਕਈ ਡਿਪਾਰਟਮੈਂਟਾਂ ਨੇ ਬੜਾ ਅੱਛਾ ਕੰਮ ਕੀਤਾ, ਕੁਝ ਡਿਪਾਰਟਮੈਂਟਾਂ ਦਾ ਕੰਮ ਜਿਹੜਾ ਅਜੇ ਪਾਈਪਲਾਈਨ ਦੇ ਵਿੱਚ ਹੈ। ਤੇ ਅਸੀਂ ਸਾਰਿਆਂ ਨੇ ਤੈਅ ਕੀਤਾ ਕਿ ਜਿਹੜਾ ਜਿਹੜਾ ਵੀ ਕੰਮ ਰਹਿੰਦਾ, ਉਹ ਅਸੀਂ ਅਗਲੇ 3 ਮਹੀਨਿਆਂ ਦੇ ਵਿੱਚ ਜਿਹੜਾ ਉਹ ਕੰਪਲੀਟ ਕਰਨਾ। ਔਰ ਕੁਝ ਚੀਜ਼ਾਂ ਜਿਹੜੀਆਂ ਉਹ ਮੈਂ ਇਹਨਾਂ ਨੂੰ ਕਿਹਾ ਕਿ ਤੁਸੀਂ ਸਰਕਾਰ ਦੇ ਕੋਲੋਂ ਡਿਮਾਂਡ ਜਿਹੜੀ ਹੈ ਡੀਸੀ ਸਾਹਿਬ ਦੇ ਰਾਹੀਂ ਭੇਜੋ ਕਿ ਕਿਹੜੀ ਕਿਹੜੀ ਚੀਜ਼ ਜਿਹੜੀ ਹੈ। ਵੱਖ-ਵੱਖ ਮਹਿਕਮੇ ਨੇ ਦੱਸਿਆ ਸਾਰਿਆਂ ਨੇ ਕਿ ਸਾਡਾ ਆਹ ਹੋਣ ਵਾਲਾ ਜੀ, ਸਾਡਾ ਆਹ ਹੋਣ ਵਾਲਾ। ਅਸੀਂ ਮਤਲਬ ਸਰਦਾਰ ਭਗਵੰਤ ਸਿੰਘ ਮਾਨ ਜੀ ਦਾ ਫੈਸਲਾ, ਡਿਸੀਜਨ ਹੈ ਕਿ ਪੰਜਾਬ ਨੂੰ ਰੰਗਲਾ ਪੰਜਾਬ ਬਣਾਉਣ ਵਾਸਤੇ ਹਰ ਮਹਿਕਮੇ ਨੂੰ ਜਿਹੜਾ, ਚਾਹੇ ਉਹ ਐਜੂਕੇਸ਼ਨ ਦਾ ਮਹਿਕਮਾ ਹੈ, ਚਾਹੇ ਉਹ ਹਸਪਤਾਲਾਂ ਦਾ, ਚਾਹੇ ਉਹ ਵੈਟਰਨਰੀ ਦਾ ਮਹਿਕਮਾ, ਰੋਡਸ ਨੇ, ਮੰਡੀ ਬੋਰਡ ਹੈ, ਉਹ ਸਭ ਚੀਜ਼ਾਂ ਜਿਹੜੀਆਂ ਉਹ ਅਸੀਂ ਮਤਲਬ ਕੰਪਲੀਟ ਕਰਨੀਆਂ। ਇੱਕ ਜਿਹੜਾ ਅਸੀਂ ਕਿਹਾ ਕਿ ਮਤਲਬ ਇੱਥੇ ਮਤਲਬ ਪਠਾਨਕੋਟ ਦੇ ਵਿੱਚ ਲੀਚੀ, ਇੱਕ ਮੱਕੀ ਬਹੁਤ ਹੁੰਦੀ ਹੈ ਔਰ ਮੱਕੀ ਦੀ ਕੋਈ ਮੰਡੀ ਨਹੀਂ ਇੱਥੇ ਪਠਾਨਕੋਟ ਦੇ ਵਿੱਚ। ਇਹ ਨੈਗੇਟਿਵ ਚੀਜ਼ ਸੀਗੀ। ਇਹ ਹੀ ਡਿਸਾਈਡ ਕੀਤਾ ਕਿ ਜਿੱਥੇ ਸਾਡੀ ਮੰਡੀ ਹੈ, ਉੱਥੇ ਇੱਕ ਸ਼ੈੱਡ ਜਿਹੜਾ ਉਹ ਅਸੀਂ ਲੀਚੀ ਲਈ ਬਣਾਵਾਂਗੇ, ਇੱਕ ਵੱਖਰਾ ਜਿਹੜਾ ਉਹ ਅਸੀਂ ਮੱਕੀ ਲਈ ਬਣਾਵਾਂਗੇ। ਔਰ ਮੱਕੀ ਬਕਾਇਦਾ ਜਿਹੜਾ ਜਿੱਦਾਂ ਝੋਨਾ ਵਿਕਦਾ, ਕਣਕ ਵਿਕਦੀ ਹੈ, ਉਹਦੇ ਲਈ ਉਸੇ ਤਰ੍ਹਾਂ ਵਪਾਰੀ ਆਉਣਗੇ ਔਰ ਸਾਡੀ ਕੋਸ਼ਿਸ਼ ਹੋਊ ਕਿ ਮੱਕੀ ਵਾਲੇ ਕਿਸਾਨਾਂ ਨੂੰ ਵੀ ਉਹਨਾਂ ਦੀ ਫਸਲ ਦਾ ਚੰਗਾ ਰੇਟ ਮਿਲੇ। ਸਾਡੀ ਪ੍ਰੋਬਲਮ ਕੀ ਹੈ ਕਿ ਪਠਾਨਕੋਟ ਦੇ ਵਿੱਚ ਜਿਹੜਾ ਉੱਪਰੋਂ ਜੰਮੂ ਵਾਲੇ ਪਾਸਿਓਂ ਪਾਣੀ ਆ ਜਾਂਦਾ, ਉਹ ਕਈ ਵਾਰ ਇੰਨਾ ਕੁਦਰਤੀ ਆਫਤਾਂ ਜਿਹੜੀਆਂ ਨਾ, ਜਿੰਨੇ ਅਸੀਂ ਮਰਜ਼ੀ ਪ੍ਰਬੰਧ ਕਰ ਲੈਂਦੇ ਹਾਂ, ਕਈ ਵਾਰ ਉਹ ਸਾਰਾ ਪ੍ਰਬੰਧ ਜਿਹੜਾ ਤਹਿਸ ਨਹਿਸ ਹੋ ਜਾਂਦਾ, ਪਾਣੀ ਦਾ ਪ੍ਰੈਸ਼ਰ ਇੰਨਾ ਜ਼ਿਆਦਾ ਹੁੰਦਾ। ਬਟ ਅਸੀਂ ਟੋਟਲ ਪ੍ਰਬੰਧ ਇਹ ਕੀਤੇ ਆ ਵੀ ਕਿਸੇ ਦਾ ਜਾਨੀ ਤੇ ਮਾਲੀ ਕੋਈ ਨੁਕਸਾਨ ਨਾ ਹੋਵੇ, ਇਹ ਸਾਡਾ ਮਤਲਬ ਹੈਗਾ। ਔਰ ਕੁਝ ਥਾਵਾਂ ਦੇ ਉੱਤੇ ਸਾਡੀ ਜ਼ਮੀਨ ਜਿਹੜੀ ਦਰਿਆ ਦੇ ਵਿੱਚ ਰੁੜ੍ਹ ਜਾਂਦੀ ਹੈ, ਉਹ ਅਸੀਂ ਦੇਖਦੇ ਹਾਂ ਵੀ ਕਿੱਥੇ ਕਿੱਥੇ ਉਹ ਜਿਹੜੇ ਸਟਾਪ ਗੈਪ ਬਣਾਉਂਦੇ ਆ, ਉਹ ਅਸੀਂ ਦੇਖਾਂਗੇ। ਡੀਸੀ ਸਾਹਿਬ ਨੂੰ ਕਿਹਾ ਕਿ ਉਹ ਆਪਾਂ ਦੇਖਣੇ ਆ। ਪਰ ਮੈਂ ਸਮਝਦਾ, ਮੈਂ ਤਾਂ ਕਈ ਵਾਰ ਦੇਖਿਆ, ਕਿਉਂਕਿ ਮੇਰਾ ਆਪਣਾ ਹਲਕਾ ਜਿਹੜਾ ਅਜਨਾਲਾ ਸਾਰਾ ਰਾਵੀ ਦਰਿਆ ਦੇ ਕੰਢੇ ਤੇ ਆ। ਇਹ ਅੱਜ ਅਸੀਂ ਕੰਮ ਕਰਦੇ ਹਾਂ ਤੇ ਹੋਰ 2-3 ਮਹੀਨਿਆਂ ਬਾਅਦ ਇੰਨਾ ਪਾਣੀ ਆ ਜਾਂਦਾ, ਜਿੱਦਾਂ ਕੱਲ੍ਹ ਪਰਸੋਂ ਉੱਥੇ ਬਹੁਤ ਪਾਣੀ ਸੀ। ਉਹ ਪਾਣੀ ਦਾ ਜਿਹੜਾ ਕੁਦਰਤੀ ਮਤਲਬ ਪਾਣੀ ਦਾ ਜਿਹੜਾ ਉਹ ਤੁਸੀਂ ਕਿੰਨਾ ਕੁ ਕਰ ਸਕਦੇ ਹੋ, ਉਹ ਤੇ ਅਸੀਂ ਓਨਾ ਤਾਂ ਹੀ ਕਰਦੇ ਹੀ ਹਾਂ, ਪਰ ਕੁਦਰਤ ਦੇ ਅੱਗੇ ਕਈ ਵਾਰ ਸਾਡੇ ਹੱਥ ਖੜ੍ਹੇ ਹੋ ਜਾਂਦੇ।